ਅੱਜ ਦੀ ਜੋ ਸਾਖੀ ਹੈ ਉਹ ਸਾਨੂੰ ਬਹੁਤ ਕੁਝ ਸਿਖਾਏਗੀ। ਜਦ ਵੀ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਨੇ ਹਾਂ, ਦੁਖੀ ਹੁੰਨੇ ਹਾਂ, ਤੇ ਉਸ ਦੁਖੀ ਮਨ ਦੇ ਨਾਲ ਅਗਰ ਆਪਾਂ ਸਤਿਗੁਰੂ ਨੂੰ ਯਾਦ ਕਰੀਏ ਤੇ ਉਹ ਕਿਵੇਂ ਸਾਡੀ ਪੁਕਾਰ ਸੁਣਦੇ ਹਨ, ਇਹ ਸਾਖੀ ਤੋਂ ਸਾਨੂੰ ਪਤਾ ਲੱਗੇਗਾ। ਇੱਕ ਵੀਰ ਸੀ ਜੋ ਸਤਿਗੁਰੂ ਨੂੰ ਬਹੁਤ ਮੰਨਦਾ ਸੀ, ਨਾਮਦਾਨ ਵੀ ਲਿਆ ਹੋਇਆ ਸੀ, ਭਜਨ ਸਿਮਰਨ ਤੇ ਵੀ ਟਾਈਮ ਦਿੰਦਾ ਸੀ, ਪਰ ਉਸ ਵੀਰ ਦੇ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ ਸੀ। ਜਦ ਵੀ ਕੋਈ ਕੰਮ ਕਾਜ ਕਰਦੇ ਸੀ ਤੇ ਉਹ ਕੰਮ ਅੱਗੇ ਹੀ ਨਹੀਂ ਵੱਧ ਪਾਉਂਦਾ ਸੀ। ਇਸ ਚੀਜ਼ ਤੋਂ ਉਹ ਵੀਰ ਬਹੁਤ ਹੀ ਜ਼ਿਆਦਾ ਦੁਖੀ ਰਹਿੰਦੇ ਸੀ ਕਿ ਮੈਂ ਪਤਾ ਨਹੀਂ ਕਿਹੜੇ ਮਾੜੇ ਕਰਮ ਕੀਤੇ ਹੋਏ ਹਨ ਕਿ ਮੈਂ ਜਿਹੜੇ ਵੀ ਕੰਮ ਨੂੰ ਹੱਥ ਲਗਾਉਂਦਾ ਵਾਂ ਉਹਦੇ 'ਚ ਹੀ ਕਾਮਯਾਬ ਨਹੀਂ ਹੋ ਪਾਉਂਦਾ। ਇਸ ਤਰ੍ਹਾਂ ਕਿਵੇਂ ਮੇਰੇ ਘਰ ਦਾ ਗੁਜ਼ਾਰਾ ਹੋਏਗਾ? ਇੱਕ ਦਿਨ ਉਸ ਵੀਰ ਦਾ ਬੜਾ ਹੀ ਮਨ ਉਦਾਸ ਤੇ ਸੰਡੇ ਨੂੰ satsang ਸੀ ਤੇ ਉਹ ਵੀਰ satsang ਤੇ ਚਲਾ ਗਿਆ। ਜਦ satsang ਤੇ ਗਿਆ, ਉੱਥੇ satsang ਵੀ ਸੁਣਿਆ, ਪਰ ਉਸ ਵੀਰ ਨੂੰ ਕੁਛ ਵੀ ਚੰਗਾ ਨਹੀਂ ਲੱਗਾ। ਪੂਰਾ satsang ਹੋ ਗਿਆ, ਪਰ ਮਨ ਜਿਹੜਾ ਸੀ ਉਹ ਡਾਵਾਂ ਡੋਲ ਹੀ ਰਿਹਾ ਔਰ ਇਹੀ ਸੋਚਦਾ ਰਿਹਾ ਕਿ ਮਾਲਕਾ ਮੇਰੀ ਕਿੱਦਣ ਸੁਣੇਗਾ। ਹੁਣ ਉੱਥੋਂ ਦੇ ਜਿਹੜੇ ਸੇਵਾਦਾਰ ਸੀ ਉਹਨਾਂ ਚੋਂ ਇੱਕ ਜਿਹੜਾ ਸੇਵਾਦਾਰ ਭਾਈ ਸੀ ਉਹ ਉਸ ਵੀਰ ਦਾ ਬਹੁਤ ਹੀ ਵਧੀਆ ਦੋਸਤ ਸੀ। ਉਸ ਵੀਰ ਨੇ ਉਸ ਭਾਈ ਨੂੰ ਕਿਹਾ ਕਿ ਤੂੰ ਇੰਨਾ ਪਰੇਸ਼ਾਨ ਕਿਉਂ ਲੱਗ ਰਿਹਾ ਹੈ? ਅੱਗੇ ਤੇ ਤੂੰ ਆਂਦਾ ਸੀ ਤੇ ਸੇਵਾ ਵੀ ਕਰਦਾ ਸੀ ਥੋੜ੍ਹੀ ਬਹੁਤ ਤੇ ਟਾਈਮ ਤੋਂ ਪਹਿਲਾਂ ਆ ਜਾਂਦਾ ਸੀ। ਅੱਜ ਮੈਂ ਦੇਖ ਰਿਹਾ ਸੀ ਕਿ ਤੇਰਾ satsang ਦੇ ਵਿੱਚ ਵੀ ਮਨ ਨਹੀਂ ਲੱਗ ਰਿਹਾ ਸੀ। ਤੇ ਉਹ ਵੀਰ ਕਹਿਣ ਲੱਗਾ ਕਿ ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਤੁਹਾਨੂੰ ਤੇ ਪਤਾ ਹੀ ਹੈ ਕਿ ਮੇਰੇ ਘਰ ਦੇ ਹਾਲਾਤ ਕਿਵੇਂ ਦੇ ਨੇ ਔਰ ਮੈਂ ਬਹੁਤ ਹੀ ਆਪਣੇ ਘਰ ਤੋਂ ਦੁਖੀ ਹੋ ਚੁੱਕਿਆ ਹਾਂ। ਮੈਂ ਜਿਹੜਾ ਵੀ ਕੰਮ ਕਰਦਾ ਹਾਂ ਉਹਦੇ ਵਿੱਚ ਥੱਲੇ ਹੀ ਡਿੱਗਦਾ ਹਾਂ। ਇਸ ਚੀਜ਼ ਤੋਂ ਮੈਂ ਬੜਾ ਪਰੇਸ਼ਾਨ ਹਾਂ ਔਰ ਮੇਰੇ ਘਰ ਦਾ ਕਿਵੇਂ ਗੁਜ਼ਾਰਾ ਹੋਏਗਾ।
ਤੇ ਉਹ ਵੀਰ ਕਹਿਣ ਲੱਗੇ ਕਿ ਤੂੰ ਕਾਹਤੋਂ ਦੁਖੀ ਹੋਣ ਦਿਆ? ਐਡੇ ਵੱਡੇ ਸਾਡੇ ਸਤਿਗੁਰੂ ਨੇ, ਐਡੇ ਵੱਡੇ ਸਤਿਗੁਰਾਂ ਤੋਂ ਤੂੰ ਨਾਮ ਦੀ ਬਖਸ਼ਿਸ਼ ਲਈ ਹੋਈ ਹੈ, ਤੂੰ ਭਜਨ ਸਿਮਰਨ ਕਰਿਆ ਕਰ। ਉਹ ਭਾਈ ਕਹਿਣ ਲੱਗਾ ਕਿ ਵੀਰ ਜੀ, ਭਜਨ ਸਿਮਰਨ ਤੇ ਮੇਰੇ ਕੋ ਜਿੰਨਾ ਹੁੰਦਾ ਹੈ ਮੈਂ ਕਰਦਾ ਹਾਂ, ਪਰ ਭਜਨ ਸਿਮਰਨ ਤੇ ਵੀ ਤਾਂ ਹੀ ਮਨ ਲੱਗੇਗਾ ਅਗਰ ਸਾਡੇ ਘਰ ਦੇ ਹਾਲਾਤ ਠੀਕ ਹੋਣਗੇ। ਕੰਮਕਾਜ ਤੇ ਕੋਈ ਹੁੰਦਾ ਨਹੀਂ, ਜਦ ਮੈਂ ਭਜਨ ਸਿਮਰਨ ਤੇ ਬੈਠਦਾ ਹਾਂ ਤੇ ਮੇਰਾ ਧਿਆਨ ਉਧਰ ਚਲਾ ਜਾਂਦਾ ਹੈ, ਮੈਂ ਕਰਾਂ ਤੇ ਕਰਾਂ ਕੀ? ਤੇ ਉਹ ਵੀਰ ਕਹਿਣ ਲੱਗਾ ਕਿ ਚੱਲ ਅੱਜ ਮੈਂ ਤੈਨੂੰ ਇੱਕ ਗੱਲ ਕਹਿਣਾ ਹਾਂ, ਤੂੰ ਬਸ ਮੇਰੀ ਉਹ ਗੱਲ ਮੰਨ ਲਈ ਤੇ ਤੂੰ ਉਵੇਂ ਹੀ ਜਾ ਕੇ ਘਰੇ ਕਰੀਂ। ਉਹ ਭਾਈ ਕਹਿਣ ਲੱਗਿਆ, ਠੀਕ ਹੈ। ਉਹ ਸੇਵਾਦਾਰ ਵੀਰ ਕਹਿਣ ਲੱਗਾ ਕਿ ਤੂੰ ਵੇਖ ਭਜਨ ਸਿਮਰਨ ਤੇ ਕਰਦਾ ਹੀ ਹੈ, ਕਦੀ ਸਤਿਗੁਰੂ ਦੇ ਕੋਲੋਂ ਤੂੰ ਕਦੀ ਕੁਛ ਮੰਗਿਆ ਹੈ? ਤੇ ਉਹ ਵੀਰ ਕਹਿਣ ਲੱਗਾ ਕਿ ਉਹ ਬਿਨ ਬੋਲਿਆਂ ਹੀ ਸਾਰਾ ਕੁਝ ਜਾਣਦਾ ਹੈ, ਉਹ ਤੇ ਕਹਿੰਦਾ ਹੈ ਕਿ ਮੈਂ ਸਭ ਕੁਝ ਜਾਣਦਾ ਹਾਂ, ਫਿਰ ਕਿਸ ਆਗੇ ਕੀਜੇ ਅਰਦਾਸ, ਤੇ ਮੈਂ ਕਿਹਦੇ ਅੱਗੇ ਅਰਦਾਸ ਕਰਾਂ? ਤੇ ਉਹ ਵੀਰ ਕਹਿਣ ਲੱਗਾ ਕਿ ਕਦੀ-ਕਦੀ ਇਹੋ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਟਾਈਮ ਆ ਜਾਂਦਾ ਹੈ, ਅਗਰ ਆਪਾਂ ਆਪਣੇ ਪਿਓ ਤੋਂ ਨਹੀਂ ਮੰਗਾਂਗੇ, ਆਪਣੇ ਸਤਿਗੁਰੂ ਤੋਂ ਨਹੀਂ ਮੰਗਾਂਗੇ, ਤੇ ਫਿਰ ਆਪਾਂ ਕਿਹਦੇ ਅੱਗੇ ਹੱਥ ਕਰਾਂਗੇ? ਵੇਖ, ਤੈਨੂੰ ਆਪਣੇ ਸਤਿਗੁਰੂ ਅੱਗੇ ਅਰਦਾਸ ਤੇ ਕਰਨੀ ਪੈਣੀ ਹੈ। ਔਰ ਤੂੰ ਹੁਣ ਘਰੇ ਜਾਏਂਗਾ ਨਾ, ਜਦ ਭਜਨ ਸਿਮਰਨ ਤੇ ਬੈਠੇਂਗਾ ਤੇ ਔਰ ਤੋਂ ਬਾਅਦ ਉੱਠੇਂਗਾ ਤੇ ਆਪਣੇ ਸਤਿਗੁਰੂ ਦੇ ਅੱਗੇ ਹੀ ਇੱਕ ਅਰਦਾਸ ਕਰੀਂ ਕਿ ਹੇ ਮਾਲਕ, ਤੁਸੀਂ ਹੀ ਕਹਿੰਦੇ ਹੋ ਕਿ ਕਦੀ ਕਿਸੇ ਦੇ ਅੱਗੇ ਹੱਥ ਨਾ ਕਰਾਈਂ, ਤੇ ਫਿਰ ਮੈਨੂੰ ਤੂੰ ਇਹੋ ਜਿਹਾ ਕਿਉਂ ਬਣਾਇਆ ਹੈ? ਮੈਨੂੰ ਵੀ ਇੰਨਾ ਕਾਮਯਾਬ ਬਣਾ ਦੇ ਕਿ ਮੈਂ ਵੀ ਕਿਸੇ ਦੇ ਅੱਗੇ ਹੱਥ ਨਾ ਕਰਾਂ ਤੇ ਜੋ ਵੀ ਮਿਲੇ ਮੈਨੂੰ ਤੇਰੇ ਘਰੋਂ ਦਰੋਂ ਹੀ ਮਿਲੇ। ਤੇ ਵੇਖੀਂ ਮਾਲਕ ਤੇਰੀ ਜ਼ਰੂਰ ਸੁਣੇਗਾ। ਤੇ ਦੂਜੀ ਗੱਲ, ਹੁਣ ਥੋੜਾ ਹੀ ਟਾਈਮ ਰਹਿ ਗਿਆ ਹੈ, ਡੇਰੇ ਭੰਡਾਰੇ ਆਉਣ ਵਾਲੇ ਹਨ, ਤੂੰ ਉੱਥੇ ਜਾਈਂ ਆਪਣੀ ਫੈਮਿਲੀ ਦੇ ਨਾਲ, ਉੱਥੇ ਜਾ ਕੇ ਸੇਵਾ ਕਰੀਂ, ਮਨ ਨੂੰ ਥੋੜੀ ਸ਼ਾਂਤੀ ਮਿਲੇਗੀ। ਵੇਖੀਂ ਸਤਿਗੁਰੂ ਕਿਵੇਂ ਤੇਰੇ ਕਾਜ ਸਹੀ ਕਰਦੇ ਹਨ, ਤੂੰ ਦੇਖ ਤੇ ਸਹੀ।
ਉਹ ਵੀਰ ਕਹਿਣ ਲੱਗਾ ਕਿ ਭਜਨ ਸਿਮਰਨ ਤੇ ਮੈਂ ਵੈਸੇ ਵੀ ਕਰਦਾ ਹਾਂ, ਚਲੋ ਜਿਵੇਂ ਤੁਸੀਂ ਕਹਿ ਰਹੇ ਹੋ ਮੈਂ ਉਵੇਂ ਕਰ ਲਾਂਗਾ। ਹੁਣ ਉਹ ਵੀਰ ਘਰੇ ਚਲਾ ਗਿਆ। ਘਰੇ ਗਿਆ, ਥੋੜਾ ਬਹੁਤ ਆਪਣਾ ਕੰਮਕਾਜ ਕੀਤਾ ਤੇ ਉਹ ਵੀਰ ਆਪਣੇ ਭਜਨ ਸਿਮਰਨ ਤੇ ਬੈਠ ਗਿਆ। ਭਜਨ ਸਿਮਰਨ ਤੇ ਉਸ ਵੀਰ ਦਾ ਫਿਰ ਮਨ ਨਹੀਂ ਟਿਕ ਰਿਹਾ ਸੀ। ਜਦ ਉਹ ਉੱਠਿਆ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਹੀ ਹੰਝੂ ਸੀ ਔਰ ਉਹ ਸਤਿਗੁਰੂ ਦੇ ਅੱਗੇ ਅਰਦਾਸ ਕਰਨ ਲੱਗਾ ਕਿ ਹੇ ਮਾਲਕ, ਇੰਨੇ ਸਾਲ ਹੋ ਗਏ ਨੇ ਮੈਨੂੰ, ਮੈਂ ਜਿਹੜਾ ਵੀ ਕੰਮ ਕਰਦਾ ਹਾਂ ਉਹਦੇ ਵਿੱਚ ਕਾਮਯਾਬ ਹੀ ਨਹੀਂ ਹੋ ਪਾਉਂਦਾ। ਤੁਸੀਂ ਤੇ ਕਹਿੰਦੇ ਹੋ ਕਿ ਕਿਸੇ ਅੱਗੇ ਹੱਥ ਨਾ ਕਰੀਂ, ਤੇ ਮੈਨੂੰ ਤੇ ਹਰ ਕਿਸੇ ਦੇ ਅੱਗੇ ਹੱਥ ਕਰਨੇ ਪੈਂਦੇ ਨੇ। ਤੇਰੇ ਹੁੰਦਿਆਂ ਮਾਲਕਾ ਮੈਂ ਇੱਕ ਭਿਖਾਰੀ ਬਣ ਕੇ ਰਹਿ ਗਿਆ ਹਾਂ। ਆਪਣੇ ਬੱਚੇ ਦੀ ਇੱਜ਼ਤ ਤੁਸੀਂ ਹੀ ਰੱਖਣੀ ਹੈ, ਤੁਸੀਂ ਮੇਰੀ ਲਾਜ ਰੱਖਣੀ ਹੈ ਮੇਰੇ ਸਤਿਗੁਰੂ। ਜਿਵੇਂ ਸਾਰਿਆਂ ਦੇ ਕਾਜ ਸਵਾਰਦੇ ਹੋ, ਮੈਨੂੰ ਵੀ ਕਿਸੇ ਕੰਮ ਦੇ ਵਿੱਚ ਮੇਰੇ ਵੀ ਕਾਜ ਸਵਾਰ ਦਿਓ। ਉਹ ਵੀਰ ਉਦਣ ਬਹੁਤ ਰੋਇਆ, ਬਹੁਤ ਰੋਇਆ ਆਪਣੇ ਸਤਿਗੁਰੂ ਦੇ ਅੱਗੇ। ਐਵੇਂ ਹੀ ਉਹ ਵੀਰ ਹਰ ਦਿਨ ਭਜਨ ਸਿਮਰਨ ਕਰਦਾ, ਪਰ ਉਸ ਵੀਰ ਦਾ ਮਨ ਬਿਲਕੁਲ ਵੀ ਟਿਕਾਵ ਨਹੀਂ ਕਰਦਾ ਤੇ ਮਾਲਕ ਅੱਗੇ ਇਹੀ ਅਰਦਾਸ ਰੋਜ਼ ਕਰਨ ਲੱਗਾ। ਇਵੇਂ ਹੀ ਟਾਈਮ ਬੀਤਦਾ ਗਿਆ। ਕੁਛ ਟਾਈਮ ਬਾਅਦ ਡੇਰੇ ਦੇ ਵਿੱਚ ਭੰਡਾਰੇ ਸੀ। ਉਹਨਾਂ ਦੀ ਵਾਈਫ, ਉਹਨਾਂ ਦੀ ਇੱਕ ਨੌ ਸਾਲ ਦੀ ਬੇਟੀ ਸੀ। ਉਹ ਤਿੰਨੋਂ ਲੋਕ satsang ਤੇ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ satsang ਸੁਣੇ, ਸੇਵਾ ਕੀਤੀ। ਮਨ ਬਹੁਤ ਦੁਖੀ ਸੀ ਤੇ ਉਹ ਦੋ ਭੰਡਾਰੇ ਉੱਥੇ ਹੀ ਰਹੇ ਕਿ ਇੱਥੇ ਰਹਿ ਕੇ ਫਿਰ ਵੀ ਮਨ ਨੂੰ ਥੋੜੀ ਸ਼ਾਂਤੀ ਮਿਲਦੀ ਹੈ। ਜਦ ਭੰਡਾਰੇ ਸਮਾਪਤ ਹੋ ਗਏ ਤੇ ਉਹ ਪਰਿਵਾਰ ਦੀ ਜਦ ਵਾਪਸੀ ਸੀ ਤੇ ਜਦ ਉਹਨਾਂ ਦੀ ਸਟੇਸ਼ਨ ਤੋਂ ਟ੍ਰੇਨ ਤੁਰਨੀ ਸੀ, ਉਦਣ ਬਹੁਤ ਹੀ ਜ਼ਿਆਦਾ ਭੀੜ ਸੀ, ਕਿਉਂਕਿ ਸਾਰੇ ਹੀ ਆਪਣੇ ਆਪਣੇ ਘਰਾਂ ਨੂੰ ਜਾਂਦੇ ਹਨ। ਹੁਣ ਉਹਨਾਂ ਦੇ ਕੋਲ ਸਮਾਨ ਵੀ ਬਹੁਤ ਸੀ। ਪਹਿਲਾਂ ਤੇ ਉਹਨਾਂ ਨੇ ਦੇਖਿਆ ਕਿ ਕੋਈ ਸੇਵਾਦਾਰ ਮਿਲ ਜਾਏ ਤੇ ਉਹਨਾਂ ਨੂੰ ਕਹਿੰਦੇ ਆ ਕਿ ਉਹ ਚੜ੍ਹਾ ਦੇਣਗੇ, ਪਰ ਉਸ ਟਾਈਮ ਉੱਥੇ ਉਹਨਾਂ ਨੂੰ ਕੋਈ ਵੀ ਨਹੀਂ ਦਿਖਿਆ, ਕਿਉਂਕਿ ਭੀੜ ਬਹੁਤ ਸੀ। ਸੇਵਾਦਾਰ ਵੀ ਇੱਧਰ ਉੱਧਰ ਬਹੁਤ ਜਿਹੇ ਲੋਕ ਇਹੋ ਜਿਹੇ ਸੀ ਜਿਹੜੇ ਚੜ੍ਹ ਨਹੀਂ ਪਾ ਰਹੇ ਸੀ। ਉਹਨਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਅਸੀਂ ਆਪਣਾ ਸਮਾਨ ਖੁਦ ਹੀ ਰੱਖ ਲਵਾਂਗੇ।
ਹੁਣ ਉਹਨਾਂ ਨੇ ਇੱਕ ਅੱਧ ਬੈਗ ਉੱਤੇ ਚੜ੍ਹਾਇਆ ਤੇ ਆਪਣੀ ਵਾਈਫ ਨੂੰ ਵੀ ਉੱਤੇ ਚੜ੍ਹਾ ਦਿੱਤਾ। ਤੇ ਉਹ ਵੀਰ ਕਹਿਣ ਲੱਗਾ ਕਿ ਪਹਿਲਾਂ ਇੰਝ ਕਰ, ਬੇਟੀ ਨੂੰ ਫੜ ਲੈ, ਇਹਨੂੰ ਉੱਤੇ ਚੜ੍ਹਾ ਦੇ। ਉਹਨਾਂ ਨੇ ਬੇਟੀ ਨੂੰ ਫੜ ਕੇ ਟ੍ਰੇਨ ਦੇ ਉੱਤੇ ਚੜ੍ਹਾ ਦਿੱਤਾ। ਹੁਣ ਬੇਟੀ ਨੇ ਇੱਕ ਸਾਈਡ ਤੋਂ ਹੋ ਕੇ ਕੀ ਕੀਤਾ ਕਿ ਦੂਜੀ ਸਾਈਡ ਤੋਂ ਉਹ ਥੱਲੇ ਉਤਰ ਗਈ। ਉਨਾ ਚਿਰ ਉਹਨਾਂ ਨੇ ਸਾਰਾ ਜਿਹੜਾ ਸਮਾਨ ਸੀ ਉੱਤੇ ਚੜ੍ਹਾ ਲਿਆ ਤੇ ਟ੍ਰੇਨ ਤੁਰ ਪਈ। ਹੁਣ ਬੇਟੀ ਉਹਨਾਂ ਦੀ ਥੱਲੇ ਰਹਿ ਗਈ। ਇਸ ਗੱਲ ਦਾ ਉਹਨਾਂ ਨੂੰ ਪਤਾ ਹੀ ਨਹੀਂ। ਜਦ ਟ੍ਰੇਨ ਤੁਰ ਪਈ, ਹੁਣ ਉਹ ਪੂਰੀ ਟ੍ਰੇਨ ਦੇ ਵਿੱਚ ਆਪਣੀ ਬੇਟੀ ਨੂੰ ਲੱਭਣ ਲੱਗੇ, ਪਰ ਬੇਟੀ ਕਿਤੇ ਵੀ ਨਾ ਲੱਭੀ। ਜਿਹੜੇ ਉੱਥੇ ਲੋਕ ਬੈਠੇ ਹੋਏ ਸੀ ਉਹਨਾਂ ਨੂੰ ਪੁੱਛਿਆ ਕਿ ਅਸੀਂ ਇੱਥੇ ਬੇਟੀ ਆਪਣੀ ਨੂੰ ਚੜ੍ਹਾਇਆ ਸੀ, ਉਹ ਕਿੱਥੇ ਗਈ? ਉਹ ਸਾਰੇ ਕਹਿਣ ਲੱਗੇ ਹੈ ਤੇ ਇੱਥੇ ਹੀ ਸੀ, ਐ ਨੂੰ ਹੀ ਤੁਰੀ ਜਾਣ ਡਈ ਸੀ। ਹੁਣ ਉਹ ਪਰਿਵਾਰ ਅਗਲੇ ਤੋਂ ਡੱਬਾ ਅਗਲਾ, ਅਗਲੇ ਤੋਂ ਡੱਬਾ ਅਗਲਾ, ਵਿਚਾਰੇ ਇਸ ਤਰ੍ਹਾਂ ਹੀ ਪੂਰੇ ਡੱਬਿਆਂ ਦੇ ਵਿੱਚ ਆਪਣੀ ਬੇਟੀ ਨੂੰ ਲੱਭਣ ਲੱਗੇ, ਪਰ ਬੇਟੀ ਕਿਤੇ ਨਾ ਲੱਭੀ। ਹੁਣ ਦੋਵੇਂ ਹਸਬੈਂਡ ਵਾਈਫ ਦਾ ਇੰਨਾ ਮਨ ਉਦਾਸ, ਇੰਨਾ ਮਨ ਉਦਾਸ ਔਰ ਅੱਖਾਂ ਦੇ ਵਿੱਚੋਂ ਹੰਝੂ। ਫਿਰ ਉਹ ਸਤਿਗੁਰੂ ਦੇ ਅੱਗੇ ਇੰਨਾ ਰੋਏ, ਕਹਿਣ ਲੱਗੇ, ਮਾਲਕਾ ਅਸੀਂ ਤੇ ਇੱਥੇ ਆਏ ਸੀ ਆਪਣੇ ਦਰਦਾਂ ਨੂੰ ਛੁਪਾਉਣ ਵਾਸਤੇ, ਆਪਣੇ ਦਰਦਾਂ ਨੂੰ ਖਤਮ ਕਰਨ ਵਾਸਤੇ, ਕਿ ਮੇਰਾ ਕੋਈ ਕੰਮਕਾਜ ਨਹੀਂ ਚੱਲਦਾ, ਮੈਂ ਬਹੁਤ ਜ਼ਿਆਦਾ ਦੁਖੀ ਹਾਂ ਤੇ ਤੇਰੇ ਘਰ ਆ ਕੇ ਹੀ ਮੈਨੂੰ ਸ਼ਾਂਤੀ ਮਿਲੇਗੀ। ਇੱਕ ਬੇਟੀ ਦਿੱਤੀ ਸੀ ਤੂੰ, ਉਹ ਵੀ ਅੱਜ ਤੂੰ ਖੋਹ ਲਈ ਹੈ। ਮੈਂ ਤੇ ਕਾਹੇ ਜੋਗਾ ਵੀ ਨਹੀਂ ਰਿਹਾ ਮੇਰਿਆ ਸਤਿਗੁਰਾ, ਅੱਜ ਮੈਂ ਖਾਲੀ ਹੱਥ ਆਪਣੇ ਘਰ ਜਾਵਾਂਗਾ। ਮੈਂ ਪਰਿਵਾਰ ਵਾਲਿਆਂ ਨੂੰ ਜਾ ਕੇ ਕੀ ਕਹਾਂਗਾ ਕਿ ਮੇਰੀ ਬੇਟੀ ਵੀ ਨਹੀਂ ਰਹੀ। ਉਹ ਪਰਿਵਾਰ ਇੰਨਾ ਰੋਇਆ, ਇੰਨਾ ਰੋਇਆ, ਪੂਰੀ ਟ੍ਰੇਨ ਦੇ ਵਿੱਚ ਉਹਨਾਂ ਦਾ ਹਾਲ ਬੇਹਾਲ। ਐਵੇਂ ਹੀ ਕਰਦੇ ਕਰਿੰਦੇ ਜਲੰਧਰ ਸਟੇਸ਼ਨ ਆ ਗਿਆ। ਉਹਨਾਂ ਨੇ ਸੋਚਿਆ ਕਿ ਇੱਥੇ ਉਤਰਨਾ ਹੀ ਚਾਹੀਦਾ ਹੈ, ਜਾ ਕੇ ਵਾਪਸੀ 'ਚ ਦੇਖਦੇ ਹਾਂ ਕੀ ਪਤਾ ਸਾਡੀ ਬੇਟੀ ਉੱਥੇ ਹੀ ਹੋਏ। ਉਹ ਦੋਨੋਂ ਹਸਬੈਂਡ ਵਾਈਫ ਤੇ ਇੰਨਾ ਉਹਨਾਂ ਦੇ ਕੋਲ ਸਮਾਨ, ਉਹ ਸਾਰਾ ਵਿਚਾਰਿਆਂ ਨੇ ਫਿਰ ਲਾਇਆ। ਫਿਰ ਲਾ ਕੇ ਹੁਣ ਦੂਜੀ ਟ੍ਰੇਨ ਕੀ ਪਤਾ ਕਦੋਂ ਆਣੀ ਸੀ। ਉਹਨਾਂ ਨੇ ਛੇਤੀ ਤੋਂ ਛੇਤੀ ਇੱਕ ਬੱਸ ਫੜੀ ਤੇ ਬੱਸ ਤੇ ਜਾ ਕੇ ਉਹ ਸਟੇਸ਼ਨ ਪਹੁੰਚ ਗਏ ਬਿਆਸ ਦੁਆਰਾ ਤੋਂ। ਜਦ ਦੁਬਾਰਾ ਤੋਂ ਸਟੇਸ਼ਨ ਪਹੁੰਚੇ, ਉੱਥੇ ਉਹਨਾਂ ਨੂੰ ਭਾਜੜਾਂ ਪੈ ਗਈਆਂ। ਹਸਬੈਂਡ ਦੂਜੀ ਸਾਈਡ ਦੇਖਣ ਲੱਗਾ, ਵਾਈਫ ਦੂਜੀ ਸਾਈਡ ਦੇਖਣ ਲੱਗਾ ਕਿ ਕੀ ਪਤਾ ਸਾਡੀ ਬੇਟੀ ਇੱਥੇ ਹੀ ਨਾ ਹੋਵੇ ਕਿਤੇ।
ਇੱਧਰ ਉੱਧਰ ਲੱਭਦੇ ਰਹੇ, ਲੱਭਦੇ ਰਹੇ, ਬੜੇ ਲੋਕਾਂ ਨੂੰ, ਸੰਗਤ ਨੂੰ ਪੁੱਛਿਆ ਕਿ ਸਾਡੀ ਬੇਟੀ ਤੁਸੀਂ ਦੇਖੀ ਹੈ? ਸਾਰੇ ਹੀ ਕਹਿਣ ਲੱਗੇ ਇੱਥੇ ਤੇ ਇੰਨੇ ਬੱਚੇ ਨੇ, ਹੁਣ ਸਾਨੂੰ ਕੀ ਪਤਾ ਤੁਹਾਡੀ ਬੇਟੀ ਕਿਹੜੀ ਹੈ। ਐਵੇਂ ਹੀ ਜਦ ਉਹਨਾਂ ਨੂੰ ਥੋੜ੍ਹਾ ਟਾਈਮ ਹੋ ਗਿਆ ਤੇ ਉਹਨਾਂ ਦੀ ਜਿਹੜੀ ਵਾਈਫ ਸੀ ਉਹਦਾ ਧਿਆਨ ਉੱਧਰ ਬਾਥਰੂਮ ਸੀ ਉਹਨਾਂ ਵੱਲ ਪਿਆ। ਉੱਧਰ ਕੀ ਦੇਖਦੇ ਹਨ ਕਿ ਉਹਨਾਂ ਦੀ ਬੇਟੀ ਖੇਲਣ ਡਈ ਏ ਤੇ ਬੜੀ ਖੁਸ਼ ਹੈ। ਜਦ ਇਹ ਚੀਜ਼ ਦੇਖੀ ਤੇ ਦੋਨੋਂ ਹੀ ਹਸਬੈਂਡ ਵਾਈਫ ਭੱਜੇ ਭੱਜੇ ਗਏ ਤੇ ਮਾਂ ਨੇ ਜਾ ਕੇ ਬੇਟੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਪਿਤਾ ਜੀ ਵੀ ਬੜੇ ਖੁਸ਼, ਪਰ ਪਿਤਾ ਜੀ ਗੁੱਸੇ 'ਚ ਵੀ ਸੀ ਔਰ ਉਹ ਕਹਿਣ ਲੱਗੇ, ਬੇਟਾ ਮੈਂ ਤੇ ਤੈਨੂੰ ਟ੍ਰੇਨ 'ਚ ਚੜਾਇਆ ਸੀ ਤੇ ਤੂੰ ਥੱਲੇ ਕਿਵੇਂ ਉਤਰ ਗਈ? ਤੇ ਉਹ ਬੇਟੀ ਕਹਿਣ ਲੱਗੀ, ਪਾਪਾ ਜਦ ਤੁਸੀਂ ਮੈਨੂੰ ਉੱਪਰ ਚੜਾ ਦਿੱਤਾ ਤੇ ਮੈਂ ਸੋਚਿਆ ਕਿ ਤੁਸੀਂ ਅਜੇ ਥੱਲੇ ਹੀ ਹੋਵੋਗੇ ਤੇ ਮੈਂ ਦੂਜੇ ਸਾਈਡ ਤੋਂ ਹੋ ਕੇ ਥੱਲੇ ਉਤਰ ਗਈ। ਤੇ ਜਦ ਮੈਂ ਦੇਖਿਆ ਕਿ ਥੱਲੇ ਕੋਈ ਵੀ ਨਹੀਂ ਸੀ, ਟ੍ਰੇਨ ਚੱਲ ਗਈ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਤੇ ਉਹਨਾਂ ਦੀ ਮਾਤਾ ਕਹਿਣ ਲੱਗੀ, ਬੇਟਾ ਐਵੇਂ ਥੋੜ੍ਹੀ ਕਰਨਾ ਚਾਹੀਦਾ ਹੈ, ਜੇ ਤੈਨੂੰ ਕੁਝ ਹੋ ਜਾਂਦਾ ਤੈਨੂੰ ਕੀ ਪਤਾ ਸਾਡੇ ਨਾਲ ਕੀ ਬੀਤੀ ਹੈ। ਤੇ ਉਹ ਬੇਟੀ ਕਹਿਣ ਲੱਗੀ ਕਿ ਮੰਮੀ ਪਾਪਾ ਤੁਹਾਨੂੰ ਤੇ ਕੁਝ ਪਤਾ ਹੀ ਨਹੀਂ, ਇੱਥੋਂ ਦੇ ਤੇ ਸੇਵਾਦਾਰ ਹੀ ਬਹੁਤ ਚੰਗੇ ਹਨ। ਤੁਹਾਨੂੰ ਪਤਾ ਹੈ ਇੱਕ ਵਾਈਟ ਕੱਪੜੇ ਪਾਏ ਹੋਏ ਸੀ ਇੱਕ ਸੇਵਾਦਾਰ ਨੇ, ਔਰ ਉਹਨਾਂ ਨੇ ਮੈਨੂੰ ਫੜ ਲਿਆ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਇੱਥੇ ਕੀ ਕਰ ਰਹੀ ਹੈ? ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਮੰਮੀ ਪਾਪਾ ਸਮਾਨ ਰੱਖਣ ਗਏ ਨੇ ਟ੍ਰੇਨ 'ਚ। ਤੇ ਉਹ ਕਹਿਣ ਲੱਗੇ, ਬੇਟਾ ਉਹ ਟ੍ਰੇਨ ਤੇ ਚਲੀ ਗਈ ਹੈ। ਤੇ ਮੰਮੀ ਪਾਪਾ ਉਹ ਜਿਹੜੇ ਬਜ਼ੁਰਗ ਸੀ ਨਾ, ਉਹ ਬੜੇ ਹੀ ਸੋਹਣੇ ਸੀ ਤੇ ਉਹ ਮੇਰੇ ਕੋਲ ਉਦੋਂ ਦੇ ਇੱਥੇ ਹੀ ਮੇਰੇ ਨਾਲ ਬੈਠੇ ਹੋਏ ਸੀ ਔਰ ਮੈਨੂੰ ਉਹਨਾਂ ਨੇ ਪ੍ਰਸ਼ਾਦ ਵੀ ਦਿੱਤਾ ਔਰ ਮੈਨੂੰ ਕਹਿਣ ਲੱਗੇ ਕਿ ਇਹ ਪ੍ਰਸ਼ਾਦ ਤੂੰ ਵੀ ਖਾਈਂ ਤੇ ਆਪਣੇ ਪਰਿਵਾਰ ਨੂੰ ਵੀ ਦੇਈਂ ਤੇ ਆਪਣੇ ਪਾਪਾ ਨੂੰ ਕਹੀਂ ਟੈਨਸ਼ਨ ਨਾ ਕਰਨ। ਮੈਂ ਤੇ ਬੜੀ ਖੁਸ਼ ਸੀ ਔਰ ਦੇਖੋ ਮੈਂ ਉਹੀ ਪ੍ਰਸ਼ਾਦ ਖਾ ਰਹੀ ਹਾਂ। ਉਹਨਾਂ ਦੇ ਪਿਤਾ ਜੀ ਕਹਿਣ ਲੱਗੇ, ਬੇਟਾ ਐਵੇਂ ਕਿਸੇ ਤੋਂ ਪ੍ਰਸ਼ਾਦ ਲੈ ਕੇ ਨਹੀਂ ਖਾਈਦਾ। ਉਹ ਕਹਿਣ ਲੱਗੀ, ਨਹੀਂ ਪਾਪਾ ਜੀ, ਉਹ ਤੇ ਬੜੇ ਹੀ ਵਧੀਆ ਸੇਵਾਦਾਰ ਸੀ, ਬੜੇ ਹੀ ਸੋਹਣੇ ਸੀ। ਜਦ ਤੁਸੀਂ ਮੇਰੇ ਵੱਲ ਆ ਰਹੇ ਸੀ ਨਾ, ਉਹ ਤੇ ਤੁਹਾਡੇ ਕੋਲੋਂ ਦੀ ਹੀ ਗੁਜ਼ਰੇ ਹਨ।
ਜਦ ਇਹ ਗੱਲ ਉਹਨਾਂ ਨੇ ਸੁਣੀ ਤੇ ਉਹਨਾਂ ਨੇ ਸ਼ੁਕਰਾਨਾ ਕੀਤਾ ਆਪਣੇ ਸਤਿਗੁਰੂ ਦਾ ਕਿ ਸ਼ੁਕਰ ਹੈ ਦਾਤਿਆ, ਸ਼ੁਕਰ ਹੈ, ਅੱਜ ਸਾਡੀ ਬੇਟੀ ਤੇ ਸਾਨੂੰ ਲੱਭ ਗਈ ਹੈ। ਫਿਰ ਉਹ ਆਪਣੀ ਬੇਟੀ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ ਤੇ ਘਰ ਆ ਗਏ। ਪਰ ਇਸ ਚੀਜ਼ ਤੋਂ ਬੜੇ ਹੀ ਪਰੇਸ਼ਾਨ ਕਿ ਸਾਡੇ ਨਾਲ ਐਵੇਂ ਹੋਇਆ ਤੇ ਹੋਇਆ ਕਿਉਂ। ਫਿਰ ਉਹ ਵੀਰ satsang ਤੇ ਗਿਆ ਸੰਡੇ ਨੂੰ। satsang 'ਚ ਬੜਾ ਮਨ ਲੱਗਾ, ਬੜਾ ਖੁਸ਼ satsang ਦੇ ਵਿੱਚ। ਔਰ ਜਦ ਉਹ ਉੱਠਿਆ ਤੇ ਫਿਰ ਉਸੇ ਵੀਰ ਨੂੰ ਮਿਲਿਆ। ਫਿਰ ਉਹਨੇ ਪੂਰੀ ਸਟੋਰੀ ਸੁਣਾਈ ਕਿ ਵੀਰਾ, ਅਸੀਂ ਤੇ ਬਚ ਕੇ ਆ ਗਏ ਹੂੰ ਉੱਥੋਂ, ਤੂੰ ਤੇ ਕਿਹਾ ਸੀ ਨਾ ਕਿ ਸਤਿਗੁਰੂ ਤੇਰੇ ਕੰਮ ਸਵਾਰੇਗਾ, ਸਾਡੀ ਤੇ ਬੇਟੀ ਵੀ ਉੱਥੇ ਹੀ ਰਹਿ ਚੱਲੀ ਸੀ, ਅਸੀਂ ਤੇ ਖਾਲੀ ਹੱਥ ਆਉਣਾ ਸੀ ਅੱਜ, ਸਵਰਨਾ ਕੀ ਸੀ, ਸਾਰਾ ਕੁਝ ਹੀ ਵਿਗੜ ਜਾਣਾ ਸੀ। ਉਹ ਤੇ ਭਲਾ ਹੋਏ ਉਸ ਬਜ਼ੁਰਗ ਦਾ ਜਿੰਨੇ ਬੇਟੀ ਨੂੰ ਸੰਭਾਲ ਲਿਆ। ਜਦ ਇਹ ਗੱਲ ਉਹ ਸੇਵਾਦਾਰ ਵੀਰ ਨੇ ਸੁਣੀ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਉਹ ਕਹਿਣ ਲੱਗਾ, ਭਾਜੀ, ਤੁਸੀਂ ਆਪਣੀਆਂ ਬੇਟੀ ਤੋਂ ਇੰਨਾ ਵੀ ਹਿਸਾਬ ਨਹੀਂ ਲਾ ਸਕੇ ਕਿ ਉਹ ਚਿੱਟੇ ਕੱਪੜਿਆਂ ਵਾਲਾ ਕੌਣ ਸੀ ਜਿਹੜਾ ਪ੍ਰਸ਼ਾਦ ਦੇ ਕੇ ਗਿਆ। ਤੁਹਾਡੀ ਬੇਟੀ ਟ੍ਰੇਨ ਤੋਂ ਉਤਰ ਗਈ ਤੇ ਉਹਨੂੰ ਸੰਭਾਲਣ ਵਾਲਾ ਕੌਣ ਸੀ? ਤੂੰ ਇੰਨਾ ਵੀ ਨਹੀਂ ਸਮਝ ਸਕਿਆ। ਤੇ ਉਹ ਭਾਜੀ ਕਹਿਣ ਲੱਗਾ ਕਿ ਸੇਵਾਦਾਰ ਹੀ ਸੀ, ਉੱਥੇ ਬਥੇਰੇ ਸੇਵਾਦਾਰ ਹਨ। ਉਹ ਵੀਰ ਕਹਿਣ ਲੱਗਾ, ਉਹ ਸੇਵਾਦਾਰ ਨਹੀਂ ਸੀ, ਉਹ ਤੇ ਇੱਕ ਇਲਾਹੀ ਰੂਹ ਸੀ ਜਿਹਨੇ ਤੇਰੀ ਬੇਟੀ ਦੀ ਸੰਭਾਲ ਕੀਤੀ। ਔਰ ਜਿਹੜੀ ਤੂੰ ਗੱਲ ਕਹਿ ਰਿਹਾ ਹੈ ਨਾ ਕਿ ਆਹ ਪ੍ਰਸ਼ਾਦ ਤੂੰ ਵੀ ਖਾਈ ਤੇ ਆਪਣੇ ਪਾਪਾ ਨੂੰ ਵੀ ਦਈ ਤੇ ਉਹਨੂੰ ਕਹੀਂ ਟੈਨਸ਼ਨ ਨਾ ਕਰੇ, ਉਹ ਕੋਈ ਸੇਵਾਦਾਰ ਸੀ? ਉਹ ਤੇ ਖੁਦ ਰੱਬ ਸੀ, ਤੁਸੀਂ ਉਹਨੂੰ ਪਹਿਚਾਣ ਹੀ ਨਹੀਂ ਸਕੇ। ਜਦ ਇਹ ਗੱਲ ਉਸ ਭਾਈ ਨੇ ਸੁਣੀ ਤੇ ਉਹਦੀਆਂ ਅੱਖਾਂ 'ਚੋਂ ਵੀ ਹੰਝੂ ਆ ਗਏ ਤੇ ਕਹਿਣ ਲੱਗਾ, ਅਸੀਂ ਇਹ ਗੱਲ ਕਿਉਂ ਨਹੀਂ ਸਮਝ ਸਕੇ? ਉਸ ਟਾਈਮ ਇਸ ਚੀਜ਼ ਨੂੰ ਅਸੀਂ ਅਹਿਸਾਸ ਕਿਉਂ ਨਹੀਂ ਕਰ ਸਕੇ? ਸਾਡੇ ਕੋਲ ਕਿੱਡੀ ਵੱਡੀ ਭੁੱਲ ਨਾ ਹੋ ਗਈ ਹੈ।
ਹੁਣ ਉਸ ਵੀਰ ਦੀਆਂ ਅੱਖਾਂ 'ਚੋਂ ਵੀ ਹੰਝੂ। ਫਿਰ ਉਹ ਸੇਵਾਦਾਰ ਵੀਰ ਕਹਿਣ ਲੱਗਾ ਕਿ ਹੁਣ ਹੰਝੂਆਂ ਦਾ ਕੋਈ ਫਾਇਦਾ ਨਹੀਂ, ਇਹ ਤੈਨੂੰ ਅਸ਼ੀਰਵਾਦ ਮਿਲਿਆ ਹੈ ਔਰ ਤੂੰ ਤੇ ਬਿਆਸ ਚਲਾ ਗਿਆ ਸੀ, ਡੇਰੇ ਚਲਾ ਗਿਆ ਸੀ, ਤੈਨੂੰ ਤੇ ਪਤਾ ਹੀ ਨਹੀਂ ਤੇਰੇ ਵਾਸਤੇ ਇੱਕ ਖੁਸ਼ਖਬਰੀ ਔਰ ਵੀ ਹੈ। ਉਹ ਕਹਿਣ ਲੱਗਾ ਕੀ? ਕਹਿੰਦਾ ਮੇਰੇ ਕੋਲ ਇੱਕ ਭਾਈ ਆਇਆ ਸੀ, ਉਹਨੂੰ ਇੱਕ ਬਹੁਤ ਹੀ ਸਮਝਦਾਰ ਤੇ ਪੜ੍ਹੇ ਲਿਖੇ ਤੇ ਜਿਹਨੂੰ ਬਹੁਤ ਵਧੀਆ ਕੰਪਿਊਟਰ ਆਉਂਦਾ ਹੈ ਉਹਦੀ ਲੋੜ ਹੈ, ਤੇ ਮੈਂ ਉਹਨੂੰ ਰੋਕ ਕੇ ਰੱਖਿਆ ਹੋਇਆ ਸੀ ਕਿ ਸਾਡੇ ਭਾਈ ਸਾਹਿਬ ਅਜੇ ਹੈ ਨਹੀਂ, ਥੋੜ੍ਹੇ ਦਿਨ ਹੋਰ ਰੁਕ ਜਾਓ ਤੇ ਕੱਲ੍ਹ ਤੋਂ ਹੀ ਤੂੰ ਆਪਣੀ ਨੌਕਰੀ ਤੇ ਚਲਾ ਜਾਈਂ, ਉਹਨੇ ਤੈਨੂੰ ਕੰਮ ਤੇ ਰੱਖ ਲੈਣਾ ਹੈ। ਔਰ ਤੂੰ ਕਹਿ ਰਿਹਾ ਹੈ ਕਿ ਤੂੰ ਸਾਰਾ ਕੁਝ ਗਵਾ ਕੇ ਆ ਜਾਣਾ ਸੀ, ਉਹ ਤੇਰੇ ਤੇ ਮਾਲਕ ਨੇ ਸਾਰੇ ਕਾਜ ਹੀ ਸਵਾਰ ਦਿੱਤੇ ਹਨ। ਜਦ ਇਹ ਵੀ ਗੱਲ ਉਸ ਭਾਈ ਨੇ ਸੁਣੀ, ਹੁਣ ਉਸ ਵੀਰ ਦੀਆਂ ਭੁੱਬਾਂ ਨਹੀਂ ਰੁਕੀਆਂ ਔਰ ਫਿਰ ਉਹ ਆਪਣੇ ਸਤਿਗੁਰੂ ਨੂੰ ਯਾਦ ਕਰਨ ਲੱਗਾ ਤੇ ਸ਼ੁਕਰਾਨਾ ਕਰ ਕਰਕੇ ਕਰ ਕਰਕੇ ਉਹਦੇ ਲਫ਼ਜ਼ ਵੀ ਨਹੀਂ ਥੱਕਣ ਦਏ ਸੀ। ਫਿਰ ਉਸ ਵੀਰ ਨੇ ਆਖਿਆ, ਸਾਡੇ 'ਚ ਬਹੁਤ ਕਮੀਆਂ ਹਨ, ਅਸੀਂ ਤੇ ਕਦੀ ਆਪਣੇ ਸਤਿਗੁਰੂ ਦਾ ਦੇਣ ਦੇ ਹੀ ਨਹੀਂ ਸਕਦੇ। ਬਸ ਇੱਕ ਅੱਖ ਦੀ ਪਲਕ ਝਪਕਣ ਦੀ ਦੇਰ ਹੈ ਤੇ ਉਹ ਸਾਰੇ ਹੀ ਕਾਜ ਸਵਾਰ ਦਿੰਦਾ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ। ਇੰਨੀ ਪਾਵਰ ਹੈ ਸਾਡੇ ਸਤਿਗੁਰੂ ਦੇ ਵਿੱਚ। ਔਰ ਉਹ ਭਾਈ ਆਪਣੇ ਘਰ ਆ ਗਿਆ। ਘਰ ਆ ਕੇ ਉਹਨੇ ਸਾਰੀਆਂ ਗੱਲਾਂ ਆਪਣੀ ਵਾਈਫ ਨੂੰ ਦੱਸੀਆਂ ਤੇ ਉਹ ਵੀ ਆਪਣੇ ਸਤਿਗੁਰੂ ਦਾ ਸ਼ੁਕਰਾਨਾ ਕਰਨ ਲੱਗੀ। ਐਵੇਂ ਉਸ ਵੀਰ ਦੇ ਕਾਜ ਸਵਾਰੇ ਗਏ, ਸਤਿਗੁਰੂ ਨੇ ਐਵੇਂ ਉਸ ਵੀਰ ਦੇ ਕਾਜ ਸਵਾਰੇ। ਤੇ ਅਸੀਂ ਇਹੀ ਬਹੁਤ ਭਾਗਾਂ ਵਾਲੀਆਂ ਰੂਹਾਂ ਹਾਂ ਕਿ ਸਾਨੂੰ ਐਡੇ ਵੱਡੇ ਸਤਿਗੁਰੂ ਦਾ ਭਜਨ ਸਿਮਰਨ ਮਿਲਿਆ ਹੋਇਆ ਹੈ। ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਵ ਆਉਂਦੇ ਹਨ, ਪਰ ਕਦੀ ਵੀ ਸਾਨੂੰ ਇਹਨਾਂ ਤੋਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਜਿਹਦਾ ਸਤਿਗੁਰੂ ਡਾਢਾ ਹੁੰਦਾ ਹੈ ਨਾ, ਉਹਦੇ ਅੱਗੇ ਤੇ ਕੋਈ ਵੀ ਚੀਜ਼ ਆ ਕੇ ਨਹੀਂ ਖਲੋ ਸਕਦੀ। ਆਪਣੇ ਆਪ ਹੀ ਸਾਰੇ ਕਾਜ ਸਵਾਰੇ ਜਾਂਦੇ ਹਨ। ਤੇ ਸਾਨੂੰ ਵੀ ਆਪਣੇ ਸਤਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਔਰ ਉਹਨਾਂ ਦਾ ਬਿਨਾਂ ਨਾਗਾ ਭਜਨ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ। ਮਾਲਕ ਸਭ ਤੇ ਆਪਣੀ ਦਇਆ ਮਿਹਰ ਐਵੇਂ ਹੀ ਬਣਾਈ ਰੱਖੇ। radhaswami ji.